ਸਮਾਜਿਕ ਜੀਵਨ ਅੱਜ ਇਤਨਾ ਭ੍ਰਸ਼ਟ ਹੋ ਗਿਆ ਹੈ, ਇਤਨਾ ਗੰਦਾ ਹੋ ਗਿਆ ਹੈ, ਇਤਨਾ ਮੈਲਾ ਹੋ ਗਿਆ ਹੈ, ਭੂਤਾਂ ਪ੍ਰੇਤਾਂ ਦੇ ਜਨਮ ਤੇ ਹੋ ਰਹੇ ਨੇ, ਦੇਵਤਿਆਂ ਦੇ ਨਹੀਂ। ਸੁਣੋ, ਗੁਰੂ ਨਾਨਕ ਨੂੰ ਸਤਿਗੁਰੂ ਕਹਿੰਦੇ ਨੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਪੁੱਤ ਪੈਦਾ ਹੋ ਰਿਹਾ ਜਿੰਨ ਭੂਤ, ਧੀ ਪੈਦਾ ਹੋ ਰਹੀ ਹੈ ਜਿੰਨ ਭੂਤ। ਬਹੁਤ ਪੁਰਾਣੀ ਗੱਲ ਹੈ, ਸ਼ੁਗਲ ਜੀ ਮੇਰੇ ਕੋਲ ਬੈਠੇ ਸਨ ਕਾਨਪੁਰ ਦੇ। ਇੱਕ ਮਾਤਾ ਆਈ, ਤੇਰਾਂ ਸਾਲ ਦਾ ਬੱਚਾ, ਕਹਿੰਦੇ ਕਿ ਮਸਕੀਨ ਜੀ ਤੁਹਾਡੇ ਨਾਲ ਬੜੇ ਰਹਿੰਦੇ ਨੇ, ਇਹਨੂੰ ਰੱਖ ਲਓ। ਮੈਂ ਕਿਹਾ ਬਹੁਤ ਛੋਟਾ ਹੈ, ਇਹ ਕਥਾਵਾਚਕ ਬਣਨਾ ਚਾਹੁੰਦਾ? ਕਹਿੰਦਾ ਨਹੀਂ, ਕਥਾਵਾਚਕ ਗਿਆਨੀ ਤੇ ਨਹੀਂ ਬਣੇਗਾ, ਨਹੀਂ ਬਣਨਾ ਚਾਹੁੰਦਾ। ਮੈਂ ਕਿਹਾ ਫਿਰ ਮੇਰੇ ਕੋਲ ਕਾਹਨੂੰ ਲਿਆਂਦਾ? ਨਹੀਂ, ਰੱਖ ਲਓ ਤੁਸੀਂ। ਮੈਂ ਕਿਹਾ ਘੱਟ ਤੋਂ ਘੱਟ ਮੈਟ੍ਰਿਕ ਕਰਾਓ, ਇਹਨੂੰ ਸਕੂਲ ਦੇ ਚ ਪਾਓ। ਕਹਿਣ ਲੱਗੀ ਕੀ ਕਰੀਏ, ਗੁਰੂ ਨਾਨਕ ਪਬਲਿਕ ਸਕੂਲ ਤੋਂ ਕੱਢ ਦਿੱਤਾ, ਗਵਰਨਮੈਂਟ ਹਾਈ ਸਕੂਲ ਚੋਂ ਵੀ ਕੱਢ ਦਿੱਤਾ। ਤੰਗ ਆ ਕੇ ਅਸੀਂ ਇਸਲਾਮੀਆ ਸਕੂਲ ਦੇ ਵਿੱਚ ਦਾਖਲ ਕਰਾਇਆ ਸੀ, ਉੱਥੇ ਵੀ ਪ੍ਰਿੰਸੀਪਲ ਨੂੰ ਛੁਰਾ ਦਿਖਾ ਬੈਠਾ, ਉਹਨਾਂ ਨੇ ਵੀ ਕੱਢ ਦਿੱਤਾ। ਹੁਣ ਕਿੱਥੇ ਜਾਈਏ? ਘਰ ਰੋਜ਼ ਗਿਲੇ ਆਉਂਦੇ ਨੇ, ਕਿਸੇ ਦੀ ਚੀਜ਼ ਚੁੱਕ ਲਿਆਂਦਾ, ਕਿਸੇ ਨੂੰ ਮਾਰ ਕੁੱਟ ਆਉਂਦਾ, ਕਿਸੇ ਕਿਧਰੇ ਕੁਛ ਕਰ ਛੱਡਦਾ, ਕਿਸੇ ਕੁਛ। ਅਸੀਂ ਬਹੁਤ ਤੰਗ ਹਾਂ, ਬਹੁਤ ਤੰਗ ਹਾਂ, ਤੁਸੀਂ ਮਿਹਰਬਾਨੀ ਕਰੋ, ਤੁਸੀਂ ਨਾਲ ਰੱਖ ਲਓ। ਮੈਂ ਕਿਹਾ ਹੱਦ ਹੋ ਗਈ, ਜਿਹੜਾ ਭੂਤ ਤੁਹਾਨੂੰ ਚੰਬੜਿਆ ਹੁਣ ਮੈਨੂੰ ਚੰਬਾੜਨਾ ਨਹੀਂ। ਤੁਹਾਡੇ ਸਾਰੇ ਘਰ ਨੂੰ ਇਸਨੇ ਵਕਤ ਪਾਇਆ, ਮੇਰੇ ਨਾਲ ਦੇ ਸਾਰੇ ਸਾਥੀਆਂ ਨੂੰ ਵਕਤ ਪਾਏਗਾ। ਇਹ ਭੂਤ ਦਾ ਜਨਮ ਹੋਇਆ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਇਹ ਜਿੰਨ ਭੂਤ ਕਿਉਂ ਪੈਦਾ ਹੋ ਰਹੇ ਨੇ? ਉਹਦਾ ਇੱਕ ਕਾਰਨ ਦੱਸਦੇ ਪਏ ਨੇ ਸਤਿਗੁਰ। ਰੰਨਾਂ ਹੋਈਆਂ ਬੋਦੀਆਂ, ਸਤਿਗੁਰ ਦੇ ਬਚਨ ਨਾ ਆਉਂਦੇ ਮੈਂ ਨਹੀਂ ਕਹਿ ਸਕਦਾ ਸੀ, ਮੈਂ ਗ੍ਰਸਤੇ ਆਦਮੀ ਹਾਂ, ਕਿਸੇ ਦੀ ਤੋਹਿਨ ਨਹੀਂ ਕਰ ਰਿਹਾ। ਸਤਿਗੁਰ ਦੇ ਬੋਲ, ਪਹਿਲੇ ਪਾਤਸ਼ਾਹ ਜੀ ਦੇ ਬੋਲ, ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਈਆਦ। ਸਈਆਦ ਲਫ਼ਜ਼ ਫਾਰਸੀ ਦਾ ਹੈ, ਇਹਦੇ ਅਰਥ ਨੇ ਸ਼ਿਕਾਰੀ। ਇਸਤਰੀਆਂ ਜਿਹੜੀਆਂ ਨੇ ਇਹ ਤੇ ਇਤਨੀਆਂ ਚੰਚਲ ਹੋ ਗਈਆਂ, ਇਤਨੀਆਂ ਚੰਚਲ ਹੋ ਗਈਆਂ, ਸਰੀਰ ਦੀ ਨੁਮਾਇਸ਼ ਕਰਨ ਦੀ ਚੀਜ਼ ਜੁਟ ਗਈਆਂ। ਇੱਕ ਸ਼ਬਦ ਹੈ ਭਗਤ ਕਬੀਰ ਦਾ, ਉਹ ਲੰਬਾ ਚੌੜਾ ਹੈ, ਮੂਲ ਗੱਲ ਤੁਹਾਡੇ ਸਾਹਮਣੇ ਰੱਖਦੇ ਹਾਂ। ਵੇਦ ਪੜੇ ਪੜ ਪੰਡਿਤ ਮੂਏ, ਰੂਪ ਦੇਖ ਦੇਖ ਨਾਰੀ। ਵੀ ਕਿਹੜਾ ਬੰਦਾ ਆਪਣੀ ਜੋ ਹੈ ਜ਼ਿੰਦਗੀ ਕਿਵੇਂ ਗਵਾ ਰਿਹਾ ਹੈ, ਕੋਈ ਕਿਸੇ 'ਚ, ਕੋਈ ਕਿਸੇ 'ਚ, ਕੋਈ ਕਿਸੇ 'ਚ। ਪੰਡਤ ਸਾਰਾ ਦਿਨ ਵੇਦਾਂ ਨੂੰ ਪੜ੍ਹ ਪੜ੍ਹ ਕੇ ਹੀ ਖੱਪ ਰਿਹਾ ਹੈ। ਵਿਵਹਾਰ ਦੇ ਚ ਵੇਦਾਂ ਨੂੰ ਨਹੀਂ ਲਿਆਂਦਾ, ਸਿਰਫ ਪੜ੍ਹਾਈ ਦੇ ਵਿੱਚ।
ਵਿਵਹਾਰ ਦੇ ਵਿੱਚ ਗੀਤਾ ਨੂੰ ਨਹੀਂ ਲਿਆਉਂਦਾ, ਸਿਰਫ ਪੜ੍ਹਨ ਦੇ ਵਿੱਚ ਪੜ੍ਹਦਾ ਹੀ ਹੈ, ਬਸ ਪੜ੍ਹਦਾ ਹੀ ਹੈ, ਇਸੇ 'ਚ ਹੀ ਆਪਣੀ ਜ਼ਿੰਦਗੀ ਗਵਾ ਬੈਠਾ। ਤੇ ਰੂਪ ਦੇਖ ਦੇਖ ਨਾਰੀ, ਤੇ ਨਾਰੀਆਂ ਸਵੇਰੇ ਸ਼ੀਸ਼ੇ ਦੇ ਅੱਗੋਂ ਘੰਟੇ ਬਾਅਦ ਫਿਰ ਬਾਰ-ਬਾਰ ਆਪਣਾ ਮੂੰਹ ਹੀ ਵੇਖ ਰਹੇ। ਹੁਣ ਕੋਈ ਆਖੇ ਉਹੀ ਹੈ, ਮੂੰਹ ਤੇ ਉਹੀ ਹੈ, ਪਰ ਬਾਰ-ਬਾਰ ਚਿਹਰਾ ਵੇਖਣਾ, ਬਾਰ-ਬਾਰ ਚਿਹਰਾ ਸਵਾਰਨਾ, ਕਬੀਰ ਕਹਿੰਦੇ ਨੇ ਇਸੇ 'ਚ ਹੀ ਮਰ ਖਪ ਗਈ। ਰੂਪ ਦੇਖ ਦੇਖ ਨਾਰੀ, ਆਪਣਾ ਰੂਪ ਵੇਖ ਵੇਖ ਕੇ ਹੀ ਮਰ ਖਪ ਗਈ, ਐਸੇ ਜੀ ਜ਼ਿੰਦਗੀ ਬਤੀਤ ਕੀਤੀ। ਰੰਨਾਂ ਹੋਈਆਂ ਬੋਦੀਆਂ, ਇਸਤਰੀਆਂ ਤੇ ਇਤਨੀਆਂ ਚੰਚਲ ਸਰੀਰ ਦੀ ਨੁਮਾਇਸ਼ ਵਿੱਚ, ਪ੍ਰਦਰਸ਼ਨੀ 'ਚ ਜੁੜ ਗਈਆਂ। ਯੂਰਪ ਅੱਧੇ ਤੋਂ ਜ਼ਿਆਦਾ ਨਗਨ ਹੋ ਚੁੱਕਿਆ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ, ਤਨ ਦੇ ਉੱਤੇ ਨਾਮ ਮਾਤਰ ਕਪੜਾ ਰਹਿ ਗਿਆ। ਸਰੀਰ ਦੀ ਨੁਮਾਇਸ਼ ਕਰਨਾ ਫਖਰ ਹੈ, ਉਹਨਾਂ ਦਾ ਮਾਣ ਤਾਣ ਬਣ ਗਿਆ ਸਰੀਰ ਦੀ ਨੁਮਾਇਸ਼। ਤੇ ਪੁਰਖ ਹੋਏ ਸਯਾਦ, ਪੁਰਸ਼ ਸ਼ਿਕਾਰੀ ਨੂੰ ਦੇਖਦੇ ਉਹ ਚਾਹੁੰਦੇ ਨੇ ਇਸ ਤਰ੍ਹਾਂ ਹੋਵੇ। ਇਹੀ ਕਾਰਨ ਹੈ ਅੱਜ ਫਿਲਮਾਂ ਦੇ ਵਿੱਚ ਬੜਾ ਭਾਰੀ ਨੰਗੇਜ ਆ ਗਿਆ ਹੈ। ਲੋਕ ਗੀਤਾਂ ਦੇ ਨਾਂ ਦੇ ਉੱਤੇ ਪੰਜਾਬ ਦੇ ਗੀਤਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਬੜਾ ਪਰਲੇ ਦਰਜੇ ਦਾ ਗੰਦਾ ਨੰਗੇਜ ਪੇਸ਼ ਕੀਤਾ ਜਾ ਰਿਹਾ ਹੈ। ਔਰ ਮੈਂ ਇਹ ਬੇਨਤੀ ਕਰਾਂਗਾ, ਹੋਰ ਕੋਈ ਨਹੀਂ ਆਵਾਜ਼ ਉਠਾ ਰਿਹਾ ਤੇ ਕਮ ਸੇ ਕਮ ਹਰਿਆਣਾ ਪੰਜਾਬ ਦਾ ਸਾਰਾ ਸੰਤ ਸਮਾਜ ਤੇ ਜ਼ਰੂਰ ਆਵਾਜ਼ ਉਠਾਵੇ, ਇਹ ਤੇ ਸਾਰੀ ਗੰਦਗੀ ਫੈਲਾਈ ਜਾ ਰਹੀ ਹੈ। ਮਹਾਰਾਜ ਕਹਿੰਦੇ ਨੇ ਕੀ ਕੀਤਾ ਜਾਏ, ਇਸਤਰੀ ਆਪਣੇ ਅੰਗ ਦੀ ਪ੍ਰਦਰਸ਼ਨੀ ਕਰਨਾ ਚਾਹੁੰਦੀ, ਸਰੀਰ ਦੀ ਨੁਮਾਇਸ਼, ਸਰੀਰ ਪਰਮਾਤਮਾ ਦੀ ਦੇਣ ਹੈ, ਇਹਦੀ ਕੀ ਨੁਮਾਇਸ਼। ਤੇ ਪੁਰਖ ਹੋਏ ਸਯਾਦ, ਫਾਰਸੀ ਦਾ ਲਫ਼ਜ਼, ਪੁਰਸ਼ ਸ਼ਿਕਾਰੀ ਬਣੇ ਪਏ ਨੇ, ਦੇਖਣ ਨੂੰ ਮਿਲੇ ਇਸ ਤਰ੍ਹਾਂ ਕਰਨ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ, ਸੀਲ ਸੰਜਮ ਸੁਚ ਭੰਨੇ, ਖਾਣਾ ਖਾਜ ਅਖਾਜ। ਸ਼ੀਲ ਤੇ ਰਿਹਾ ਹੀ ਨਹੀਂ, ਸੰਜਮ ਤੇ ਰਿਹਾ ਹੀ ਨਹੀਂ, ਖਾਣਾ ਖਾਜ ਅਖਾਜ, ਸ਼ਰਮ ਗਈ ਘਰ ਆਪਣੇ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਅਵਰ ਨਾ ਸੱਚਾ ਭਾਤ। ਭੂਤਾਂ ਪ੍ਰੇਤਾਂ ਨੂੰ ਪੈਦਾ ਹੋਣ ਵਾਸਤੇ ਮਾਹੌਲ ਮੌਜੂਦ ਹੈ, ਮੌਜੂਦ ਹੈ। ਦੇਵਤੇ ਪੈਦਾ ਹੋ ਸਕਣ, ਮਾਹੌਲ ਨਹੀਂ ਰਿਹਾ। ਨੱਬੇ ਫੀਸਦੀ ਮੈਂ ਅਕਸਰ ਅਰਜ਼ ਕਰਦਾ ਹੁੰਨਾ, ਬੱਚੇ ਦੇ ਵਿੱਚ ਮਾਂ ਬੋਲਦੀ ਹੈ ਨੱਬੇ ਫੀਸਦੀ। ਪਿਓ ਤੇ ਪ੍ਰਹਿਲਾਦ ਦਾ ਵੀ ਕੁਛ ਨਹੀਂ ਸੀ, ਦੁਸ਼ਟ ਸੀ, ਹਰਨਾਕਸ਼ ਨਿਰਾ ਹੀ ਦੁਸ਼ਟ ਸੀ, ਪਰ ਉਹਦੀ ਮਾਂ, ਉਹਦੀ ਮਾਤਾ ਸਾਰੀ ਪ੍ਰਹਿਲਾਦ ਨੂੰ ਪ੍ਰੇਰਨਾ ਮਾਂ ਦੀ ਹੈ। ਇੰਨਾ ਵੱਡਾ ਭਗਤ ਬਣਿਆ, ਸੰਤ ਬਣਿਆ। ਨੱਬੇ ਫੀਸਦੀ ਮਨੁੱਖੀ ਬੱਚੇ ਦੇ ਵਿੱਚ ਮਾਂ ਬੋਲਦੀ ਹੈ, ਦਸ ਫੀਸਦੀ ਬਾਕੀ ਪਿਤਾ ਸਮਝ ਲਓ, ਸੋਸਾਇਟੀ ਸਮਝ ਲਓ, ਤਾਲੀਮ ਸਮਝ ਲਓ, ਵਿਦਿਆ ਤੇ ਸੰਗਤ ਸਮਝ ਲਓ, ਨੱਬੇ ਫੀਸਦੀ ਬੱਚੇ ਦੇ ਵਿੱਚ ਮਾਂ ਬੋਲਦੀ ਹੈ। ਇਸ ਵਾਸਤੇ ਬੱਚਾ ਭੈੜਾ ਹੋਵੇ, ਸਮੁੱਚੇ ਏਸ਼ੀਆ ਦੇ ਵਿੱਚ ਗਾਲ ਮਾਂ ਨੂੰ ਕੱਢਦੇ ਨੇ। ਹੈਰਾਨਗੀ ਹੁੰਦੀ ਹੈ, ਗਲਤੀ ਬੱਚੇ ਦੀ ਕੀਤੀ ਹੈ, ਗਾਲ ਮਾਂ ਨੂੰ ਕਿਉਂ ਕੱਢੀ ਜਾ ਰਹੀ ਹੈ? ਤੂੰ ਭੈੜੀ ਔਲਾਦ ਪੈਦਾ ਕੀਤੀ, ਤੇਰੀ ਕੁੱਖ ਭੈੜੀ ਹੋਵੇ, ਤੇਰੀ ਗੋਦ ਭੈੜੀ ਹੋਵੇਗੀ। ਇਹ ਤੇ ਹੁਣ ਉਸ ਦਿਨ ਦੀ ਗੱਲ, ਉਹ ਸ਼ੇਖ ਮੈਨੂੰ ਕਹਿਣ ਲੱਗਾ, ਗਿਆਨੀ ਜੀ ਕੀ ਕਰਾਂ, ਮੇਰੇ ਅਨੁਕੂਲ ਮੈਨੂੰ ਮਾਂ ਨਹੀਂ ਲੱਭ ਰਹੀ, ਮੈਂ ਛੇਤੀ ਜਨਮ ਲੈ ਲਵਾਂ। ਹਜ਼ੂਰ ਸਾਹਿਬ ਲੰਗਰ ਸਾਹਿਬ ਗੁਰਦੁਆਰੇ ਦੋ ਟਾਈਮ ਇੱਕ ਡਰਮ ਵੱਜਦਾ ਸੀ, ਹੁਣ ਤੇ ਸਿਰਫ ਲੰਗਰ ਦੇ ਐਨ ਵਿਹੜੇ 'ਚ ਰੱਖਿਆ ਹੋਇਆ ਹੈ। ਜਦੋਂ ਚਾਹ ਦਾ ਲੰਗਰ ਖੁੱਲਦਾ ਸੀ ਨਾ, ਉਸ ਤੋਂ ਪਹਿਲੇ ਵੱਜਦਾ ਸੀ ਆਪੇ, ਫਿਰ ਲੰਗਰ ਖੁੱਲਣ ਤੋਂ ਪਹਿਲੇ ਆਪੇ ਵੱਜਦਾ ਸੀ, ਬਈ ਹੁਣ ਵੰਡੋ ਲੰਗਰ, ਦੇਰੀ ਨਾ ਕਰੋ। ਕੋਈ ਪਵਿੱਤਰ ਆਤਮਾ ਸੀ, ਮੁਕਤ ਨਹੀਂ ਹੋ ਸਕੀ, ਪਰ ਹੈਗੀ ਸੀ ਗੁਰਦੁਆਰੇ 'ਚ, ਉਹਨੂੰ ਵਜਾਉਂਦੀ ਸੀ। ਬਾਬਾ ਹਰਨਾਮ ਸਿੰਘ ਜੀ ਨੇ ਉਦੋਂ ਉਹ ਮੌਜੂਦ ਸਨ, ਹੁਣ ਨਹੀਂ ਨੇ। ਮੈਨੂੰ ਕਹਿਣ ਲੱਗੇ, ਮਸਕੀਨ ਜੀ ਤੁਸੀਂ ਬੜੀ ਤਰਕ ਕਰਦੇ ਹੋ ਇਸ ਦੇ ਉੱਤੇ, ਆ ਵੇਖ ਲਓ ਰੂਹਾਂ ਤੇ ਹੁੰਦੀਆਂ ਨੇ। ਮੈਂ ਕਿਹਾ ਮੈਂ ਰੂਹਾਂ ਤੋਂ ਇਨਕਾਰੀ ਨਹੀਂ, ਪਰ ਜਿਸ ਤਰ੍ਹਾਂ ਦਾ ਅਡੰਬਰ ਬਾਕੀ ਜਾਰੀ ਹੈ ਉਹਦੇ 'ਚ ਮੈਨੂੰ ਬਹੁਤਾ ਪਖੰਡ ਤੇ ਲਿਖਾਈ ਦਿੰਦਾ। ਕਹਿੰਦੇ ਕਿ ਡਰਮ ਵੱਜਦਾ ਆਪਣੇ ਆਪ। ਪਹਿਲੇ ਤੇ ਸੰਗਤਾਂ ਡਰ ਗਈਆਂ ਸਨ, ਸਾਰਿਆਂ ਤੇ ਸੇਵਾਦਾਰਾਂ ਤੇ ਵੀ ਮਾੜਾ ਅਸਰ ਪਿਆ, ਪਰ ਨਹੀਂ, ਹੁਣ ਸਮਝ ਆਈ ਕੋਈ ਪਵਿੱਤਰ ਆਤਮਾ ਹੈ, ਲੰਗਰ ਖੋਲੋ, ਜਾਂ ਤੇ ਸੇਵਾਦਾਰ ਲੱਗਦਾ ਹੈ ਕੋਈ ਗੁਜ਼ਰਨ ਤੋਂ ਬਾਅਦ ਮੁਕਤ ਨਹੀਂ ਹੋਇਆ ਤੇ ਉਹਦੀ ਰੁਚੀ ਹੈ ਲੰਗਰ ਵੰਡਿਆ ਜਾਏ, ਜਲਦੀ ਵੰਡਿਆ, ਸਮੇਂ ਸਿਰ ਵੰਡਿਆ ਜਾਏ, ਸਾਰਿਆਂ ਨੂੰ ਮਿਲੇ, ਤੇ ਇਹਦੇ ਨਾਲ ਉਹਨੂੰ ਖੁਸ਼ੀ ਮਿਲਦੀ ਹੈ। ਇਹ ਡਰਮ ਵੱਜਦਾ ਹੈ। ਕਥਾ ਦੀ ਸਮਾਪਤੀ ਤੋਂ ਬਾਅਦ ਮੈਂ ਇੱਕਦਮ ਨੱਸ ਪੈਂਦਾ ਸੀ ਲੰਗਰ ਸਾਹਿਬ ਜਾਣ ਵਾਸਤੇ। ਦੋ ਤਿੰਨ ਦਿਨ ਜਦ ਮੈਂ ਇਸ ਤਰ੍ਹਾਂ ਕੀਤਾ ਤੇ ਇੱਕ ਦਿਨ ਮੇਰੀ ਬਾਂਹ ਪਕੜ ਲਈ ਪੁਜਾਰੀ ਭਾਈ ਮੋਹਨ ਸਿੰਘ ਹੋਣਾ ਨੇ, ਵੀ ਗੱਲ ਕੀ ਹੈ, ਹਮੇਸ਼ਾ ਤੁਸੀਂ ਅਰਦਾਸ ਤੋਂ ਬਾਅਦ ਜਾਂਦੇ ਸੀ, ਹੁਣ ਜਲਦੀ ਕਿਉਂ ਨੱਸਦੇ ਹੋ? ਮੈਂ ਕਿਹਾ ਮੈਂ ਉਹ ਡਰਮ ਸੁਣਨਾ ਹੈ। ਮੇਰੇ ਨਾਲ ਦੇ ਸਾਰੇ ਸਾਥੀਆਂ ਨੇ ਸੁਣਿਆ, ਉਦੋਂ ਪਰਿਵਾਰ ਵੀ ਗਿਆ ਸੀ, ਉਹ ਵੀ ਨਾਲ, ਬੱਚੇ ਵੀ, ਉਹਨਾਂ ਨੇ ਵੀ ਸੁਣਿਆ। ਮੈਂ ਬੈਠ ਜਾਂਦਾ ਸੀ, ਹੋਰ ਸੰਗਤਾਂ ਵੀ ਬੈਠੀਆਂ, ਡਰਮ ਵੱਜਣ ਲੱਗਾ। ਉਸ ਤੋਂ ਬਾਅਦ ਉਹ ਲੰਗਰ ਖੁੱਲ੍ਹਦਾ, ਆਪੇ ਵੱਜਦਾ ਸੀ।
ਹੁਣ ਅਦਕੀ ਦਾਸ, ਕਿਉਂਕਿ ਉੱਥੇ ਪੰਦਰਾਂ ਤਰੀਕ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਗਿਆ, ਤੇਰਾਂ, ਚੌਦਾਂ, ਪੰਦਰਾਂ ਦਾਸ ਨੇ ਉੱਥੇ ਹਾਜ਼ਰੀ ਭਰੀ ਹੈ। ਤਾਂ ਹੁਣ ਦੱਸਿਆ ਤਿੰਨ ਚਾਰ ਸਾਲਾਂ ਤੋਂ ਨਹੀਂ ਵੱਜਦਾ। ਮੈਂ ਕਿਹਾ ਜਨਮ ਹੋ ਗਿਆ, ਉਹਦੇ ਅਨੁਕੂਲ ਉਸ ਨੂੰ ਮਾਂ ਮਿਲ ਗਈ, ਮਿਲ ਗਈ। ਫਰਿਸ਼ਤਾ ਸੀ, ਦੇਵਤਾ ਸੀ, ਪਵਿੱਤਰ ਰੂਹ ਸੀ, ਗੁਰਦੁਆਰੇ ਤੋਂ ਬਿਨਾਂ ਕਿਧਰੇ ਨਹੀਂ ਗਿਆ। ਨਹੀਂ ਤੇ ਭੂਤ ਪ੍ਰੇਤ ਮਾੜੀਆਂ ਥਾਵਾਂ ਤੇ ਆਉਂਦੇ ਨੇ, ਵੈਸ਼ਾਲੀਆਂ ਚ ਆਉਂਦੇ ਨੇ, ਸ਼ਰਾਬਖਾਨਿਆਂ ਚ ਆਉਂਦੇ ਨੇ, ਜੂਏ ਖਾਨਿਆਂ ਚ ਆਉਂਦੇ ਨੇ। ਇਸ ਵਕਤ ਜ਼ਮੀਨ ਦੇ ਉੱਤੇ ਕੋਈ ਛੇ ਅਰਬ ਦੇ ਕਰੀਬ ਮਨੁੱਖ ਨੇ, ਆਬਾਦੀ ਇਤਨੀ ਹੋ ਗਈ ਹੈ, ਤਾਂ ਸਮਝ ਲਓ ਇਤਨੀਆਂ ਸੂਖਸ਼ਮ ਰੂਹਾਂ ਵੀ ਨੇ। ਇਹਨਾਂ ਦੇ ਚ ਮਾੜੀਆਂ ਇਤਨੀਆਂ ਜ਼ਿਆਦਾ ਨੇ ਕਿਉਂਕਿ ਰੋਜ਼ ਰੋਜ਼ ਜ਼ਮਾਨਾ ਮਾੜਾ ਹੁੰਦਾ ਜਾ ਰਿਹਾ, ਦੁਨੀਆ ਮਾੜੀ ਹੁੰਦੀ ਜਾ ਰਹੀ, ਰੋਜ਼ ਰੋਜ਼ ਧਰਮ ਘਟਦਾ ਜਾ ਰਿਹਾ, ਘਟਦਾ ਜਾ ਰਿਹਾ।